ਉਹ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਰੱਖੜੀ ਦਾ ਤਿਉਹਾਰ ਆ ਗਿਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਇਓ। ਕੀ ਤੁਸੀਂ ਰੱਖੜੀ ਦੇ ਤਿਉਹਾਰ ਤੇ ਸ਼ਾਪਿੰਗ ਕਰਨੀ ਆ, ਜਾਂ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜਾਂ ਤੁਸੀਂ ਬਣਾਉਣੀ ਆ ਦਾਜਬਰੀ? ਹੁਣ ਸਾਡੇ ਕੋਲ ਆ ਜਾਓ Matu Shree Dastar Qadian, ਜਿੱਥੇ ਚੱਲ ਰਹੀਆਂ ਬਹੁਤ ਟੌਪ ਟੌਪ ਦੀਆਂ ਆਫਰਾਂ, ਜਿੱਥੇ ਤੁਹਾਨੂੰ ਅਸੀਂ ਲੈ ਕੇ ਦੇਣੇ ਆ ਬਹੁਤ ਘੱਟ ਰੇਟਾਂ ਦੇ ਵਿੱਚ ਸੋਹਣੇ ਸੋਹਣੇ ਤੁਹਾਨੂੰ ਲੈ ਕੇ ਦੇਣੇ ਆ ਗਾਊਨ, ਤੁਹਾਨੂੰ ਅਸੀਂ ਲੈ ਕੇ ਦੇਣੇ ਆ ਲਹਿੰਗੇ ਚੋਲੀ, ਤੁਹਾਨੂੰ ਅਸੀਂ ਲੈ ਕੇ ਦੇਣੇ ਆ ਇਦਾਂ ਦੇ ਲਗਜ਼ਰੀ ਸ਼ਰਾਰੇ ਸੂਟ। ਆਹ ਦੇਖੋ ਜੀ, ਦਿੱਲੀ ਵਾਲੇ, ਬੰਬੇ ਵਾਲੇ, ਕਲਕੱਤੇ ਵਾਲੇ ਮਾਡਰਨ ਮਾਡਰਨ ਪੀਸ ਤੁਹਾਨੂੰ ਅਸੀਂ ਲੈ ਕੇ ਦੇਣੇ ਆ।
ਆ ਚੱਕੋ ਨੈਚੁਰਲ ਕਰੇਵ ਦਾ ਸੂਟ, ਬਾਜ਼ਾਰਾਂ 'ਚ 15-1500 ਦਾ, ਸਾਡੇ ਕੋਲ ਲੈ ਜਾਓ 750 ਰੁਪਏ ਦਾ।
ਆਹ ਦੇਖੋ ਜੀ, ਜਿਹੜਾ ਰੱਖੜੀ ਦੇ ਤਿਉਹਾਰ ਤੇ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸਿਰਫ 8000 ਰੁਪਏ 'ਚ ਮਿਲ ਜਾਣਾ। ਤੁਹਾਡੇ ਘਰ ਵਿਆਹ ਸ਼ਾਦੀ ਆ ਗਈ ਆ, ਤੁਸੀਂ ਦਾਜਬਰੀ ਦੀ ਸ਼ਾਪਿੰਗ ਕਰਨੀ ਆ, ਜਿਹੜੀ ਦਾਜਬਰੀ ਤੁਸੀਂ ਬਾਜ਼ਾਰ 'ਚ 50,000 ਰੁਪਏ ਦੀ ਲੈਣੀ ਆ, ਸਾਡੇ ਕੋਲੋਂ ਸਿਰਫ 20,000 ਰੁਪਏ 'ਚ ਮਿਲ ਜਾਣੀ ਆ।
ਦੇਖੋ ਜੀ, ਨਵੇਂ ਨਵੇਂ ਸੂਟ, ਨਵੇਂ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਦੁਪੱਟਿਆਂ ਤੇ ਕਿੰਨਾ ਕੰਮ ਆ। ਬਾਜ਼ਾਰਾਂ ਦੇ ਵਿੱਚ 2-2000 ਰੇਟ ਹੈ ਇਹਦਾ, ਪਰ ਅਸੀਂ 1000 ਰੁਪਏ ਦਾ ਦੇ ਦੇਣਾ।
ਭਾਵੇਂ ਤੁਸੀਂ ਮਿਡਲ ਕਲਾਸ ਹੋ, ਭਾਵੇਂ ਤੁਸੀਂ ਹੈਗੇ ਆ ਰਾਇਲ ਕਲਾਸ, ਹਰ ਇੱਕ ਦੇ ਲਈ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲਣੀ ਤੁਹਾਨੂੰ 5 ਦਿਨ ਆ। 6 ਅਗਸਤ ਤੱਕ ਆ ਜਾਓ।
ਦੇਖੋ ਜੀ, ਰੈੱਡ ਸੂਟ, ਨਵੇਂ ਡਿਜ਼ਾਈਨਰ ਪੀਸ, ਹੈਂਡ ਵਰਕ ਦੇ ਨਾਲ ਚਣੇ ਹੋਏ, ਪਿਓਰ ਕਰੇਵ ਸ਼ਿਮਰ ਚਨੋਣ ਦੇ ਨਵੇਂ ਬੇਸ ਤੇ ਨਵੇਂ ਦੁਪੱਟੇ, ਬਾਜ਼ਾਰਾਂ ਚੋਂ ਹਟ ਕੇ ਡਿਜ਼ਾਈਨਿੰਗ।
ਦੇਖੋ ਜੀ, ਹਰ ਇੱਕ ਤਰ੍ਹਾਂ ਦੇ ਫੰਕਸ਼ਨ ਦੇ ਸੂਟ ਪਾਉਣ ਵਾਲੇ, ਚਾਹੇ ਤੁਸੀਂ ਮਹਿੰਦੀ ਲਈ ਪਾਉਣੇ ਆ, ਚਾਹੇ ਤੁਸੀਂ ਨਾਈਟ ਪਾਰਟੀ ਲਈ ਪਾਉਣੇ ਆ, ਤੁਸੀਂ ਵੈਡਿੰਗ ਸੂਟ ਲੈਣੇ ਆ, ਤੁਸੀਂ ਨਾਈਟ ਪਾਰਟੀ ਦੇ ਲਈ ਲੈਣੀਆਂ ਹੈਗੀਆਂ ਇਦਾਂ ਦੀਆਂ ਲਗਜ਼ਰੀ ਲਗਜ਼ਰੀ ਡਰੈਸਸ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ ਮਿੱਟੀ ਦੇ ਭਾਅ। ਉਹ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਰੱਖੜੀ ਦਾ ਤਿਉਹਾਰ ਆ ਗਿਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਇਓ। ਕੀ ਤੁਸੀਂ ਰੱਖੜੀ ਦੇ ਤਿਉਹਾਰ ਤੇ ਸ਼ਾਪਿੰਗ ਕਰਨੀ ਆ, ਜਾਂ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜਾਂ ਤੁਸੀਂ ਬਣਾਉਣੀ ਆ ਦਾਜਬਰੀ? ਹੁਣ ਸਾਡੇ ਕੋਲ ਆ ਜਾਓ Matu Shree Dastar Qadian, ਜਿੱਥੇ ਚੱਲ ਰਹੀਆਂ ਬਹੁਤ ਟੌਪ ਟੌਪ ਦੀਆਂ ਆਫਰਾਂ, ਜਿੱਥੇ ਤੁਹਾਨੂੰ ਅਸੀਂ ਲੈ ਕੇ ਦੇਣੇ ਆ ਬਹੁਤ ਘੱਟ ਰੇਟਾਂ ਦੇ ਵਿੱਚ ਸੋਹਣੇ ਸੋਹਣੇ ਤੁਹਾਨੂੰ ਲੈ ਕੇ ਦੇਣੇ ਆ ਗਾਊਨ, ਤੁਹਾਨੂੰ ਅਸੀਂ ਲੈ ਕੇ ਦੇਣੇ ਆ ਲਹਿੰਗੇ ਚੋਲੀ, ਤੁਹਾਨੂੰ ਅਸੀਂ ਲੈ ਕੇ ਦੇਣੇ ਆ ਇਦਾਂ ਦੇ ਲਗਜ਼ਰੀ ਸ਼ਰਾਰੇ ਸੂਟ। ਆਹ ਦੇਖੋ ਜੀ, ਦਿੱਲੀ ਵਾਲੇ, ਬੰਬੇ ਵਾਲੇ, ਕਲਕੱਤੇ ਵਾਲੇ ਮਾਡਰਨ ਮਾਡਰਨ ਪੀਸ ਤੁਹਾਨੂੰ ਅਸੀਂ ਲੈ ਕੇ ਦੇਣੇ ਆ। ਜਦੋਂ ਤੁਸੀਂ ਆ ਕੇ ਸੁਣਨੇ ਆ ਰੇਟ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਣੀ ਆ। ਹੁਣ ਬਾਈ ਜੀ ਖੁਸ਼ ਕਰ ਦਿਓ, ਲੋਕਾਂ ਨੂੰ ਪਤਾ ਲੱਗੇ ਬਾਜ਼ਾਰਾਂ 'ਚ ਤਾਂ ਹੋ ਰਹੀਆਂ ਲੁੱਟਾਂ, ਪਰ Matu Shree Dastar Qadian ਕਿੱਦਾਂ ਦੇ ਫਾਇਦੇ ਕਰ ਰਿਹਾ, ਕਿੱਦਾਂ ਦੀ ਵੈਰਾਈਟੀ ਆ, ਕਿੱਦਾਂ ਦੇ ਰੇਟ ਆ, ਕਿੰਨੇ ਪੈਸੇ ਲੋਕਾਂ ਨੇ ਬਚਾ ਰਹੇ ਹੋ, ਦੱਸੋ ਸਾਰਾ ਕੁਝ।
ਦੇਖੋ ਜੀ, ਸੀਟ ਬੈਲਟ ਲਾ ਲਓ ਤੇ ਵੀਡੀਓ ਦੇਖਿਓ ਧਿਆਨ ਦੇ ਨਾਲ। ਆਹ ਚੱਕੋ ਨੈਚੁਰਲ ਕਰੇਵ ਦਾ ਸੂਟ, ਬਾਜ਼ਾਰਾਂ 'ਚ 15-1500 ਦਾ, ਸਾਡੇ ਕੋਲ ਲੈ ਜਾਓ 750 ਰੁਪਏ ਦਾ। ਆਹ ਚੈੱਕ ਕਰੋ, ਆ ਵੀ ਆ ਗਿਆ ਕਰੇਵ ਦਾ ਵੈਡਿੰਗ ਵਾਲਾ ਸੂਟ। ਹੁਣ ਦਾਜਬਰੀਆਂ ਦੀ ਗੱਲ ਕਰਾਂਗੇ। ਕਾਟਨ ਦੀ ਸੇਲ ਬਾਜ਼ਾਰਾਂ 'ਚ, ਪਰ ਸੇਲ ਲਾਤੀ ਆ ਸਿੰਥੈਟਿਕ ਸੂਟਾਂ ਤੇ। ਆ 1500 1600 ਵਾਲਾ ਸੂਟ 850 ਰੁਪਏ 'ਚ ਦੇਣਾ।
ਆਹ ਦੇਖੋ ਜੀ, ਜਿਹੜਾ ਰੱਖੜੀ ਦੇ ਤਿਉਹਾਰ ਤੇ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸਿਰਫ 8000 ਰੁਪਏ 'ਚ ਮਿਲ ਜਾਣਾ। ਤੁਹਾਡੇ ਘਰ ਵਿਆਹ ਸ਼ਾਦੀ ਆ ਗਈ ਆ, ਤੁਸੀਂ ਦਾਜਬੇੜ ਦੀ ਸ਼ਾਪਿੰਗ ਕਰਨੀ ਆ, ਜਿਹੜੀ ਦਾਜਬੇੜ ਤੁਸੀਂ ਬਾਜ਼ਾਰ 'ਚ 50,000 ਰੁਪਏ ਦੀ ਲੈਣੀ ਆ, ਸਾਡੇ ਕੋਲੋਂ ਸਿਰਫ 20,000 ਰੁਪਏ 'ਚ ਮਿਲ ਜਾਣੀ ਆ।
ਦੇਖੋ ਜੀ, ਨਵੇਂ ਨਵੇਂ ਸੂਟ, ਨਵੇਂ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਦੁਪੱਟਿਆਂ ਤੇ ਕਿੰਨਾ ਕੰਮ ਆ। ਬਾਜ਼ਾਰਾਂ ਦੇ ਵਿੱਚ 2-2000 ਰੇਟ ਹੈ ਇਹਦਾ, ਪਰ ਅਸੀਂ 1000 ਰੁਪਏ ਦਾ ਦੇ ਦੇਣਾ।
ਦੇਖੋ, ਸਾਡੇ ਕੋਲ ਸੂਟ ਵੀ ਬਹੁਤ ਸੋਹਣੇ ਆ, ਸੂਟਾਂ ਦੇ ਨਾਲ ਨਾਲ ਦੁਪੱਟੇ ਵੀ ਡਿਜ਼ਾਈਨਰ ਆ ਗਏ ਆ, ਰੇਟਾਂ ਦੇ ਵਿੱਚ ਫਰਕ ਬਹੁਤ ਪਾਤੇ ਆ। ਇਸ ਲਈ ਕਹਿੰਦੇ ਆ Matu Shree Dastar ਅੰਕਲ ਓਮ ਦੇ ਲਗਜ਼ਰੀ ਸਟੋਰ ਤੇ ਆ ਜਾਓ, ਕੌਡੀਆਂ ਦੇ ਭਾਅ ਕੱਪੜਾ ਲੈ ਜਾਓ।
ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਵਰਕ ਚੈੱਕ ਕਰੋ, ਸੂਟ ਤੇ ਕਿੰਨਾ ਸੋਹਣਾ ਕੰਮ ਹੋਇਆ, ਕੋਈ ਲਾਟ ਨਹੀਂ ਹੈਗੇ, ਫਰੈਸ਼ ਸੌਦੇ ਤੇ ਨਵੀਆਂ ਵੈਰਾਈਟੀਆਂ।
ਦੇਖੋ ਜੀ, ਭਾਵੇਂ ਤੁਸੀਂ ਰੰਗ ਲੈਣਾ ਵਾਈਟ, ਭਾਵੇਂ ਤੁਸੀਂ ਲੈਣਾ ਬਲੈਕ, ਦੋਹਾਂ ਦੇ ਵਿੱਚ ਕਰ ਦਿਆਂਗੇ ਤੁਹਾਨੂੰ ਖੁਸ਼, ਬਾਗੋ ਬਾਗ ਕਰ ਦਿਆਂਗੇ। ਘੇਰੇ ਵੀ ਸੋਹਣੇ ਆ, ਫਰੰਟ ਵੀ ਸੋਹਣੇ ਆ, ਦੁਪੱਟੇ ਵੀ ਸੋਹਣੇ ਆ। ਜਿਹੜੇ ਕਹਿੰਦੇ ਸਾਨੂੰ ਹਲਕੇ ਹਲਕੇ ਸੂਟ ਚਾਹੀਦੇ ਆ, ਉਹ ਵੀ ਦੇ ਦਿਆਂਗੇ। ਜਿਹੜੇ ਕਹਿੰਦੇ ਸਾਨੂੰ ਭਾਰੇ ਭਾਰੇ ਰਾਇਲ ਸੂਟ ਚਾਹੀਦੇ ਆ, ਭਾਰੇ ਭਾਰੇ ਸੂਟਾਂ ਦੇ ਨਾਲ ਸਾਨੂੰ ਦੁਪੱਟੇ ਚਾਹੀਦੇ ਆ, ਰੰਗ ਵੀ ਟੌਪ ਦਾ ਹੋਵੇ ਤੇ ਕੱਪੜਾ ਵੀ ਵਧੀਆ ਹੋਵੇ ਤੇ ਹੋਵੇ ਵੀ ਸਸਤਾ, ਉਹ ਵੀ ਦੇ ਦਿਆਂਗੇ।
ਦੇਖੋ ਜੀ, ਚਾਹੇ ਤੁਸੀਂ ਲੋਕਲ ਹੋ, ਚਾਹੇ ਤੁਸੀਂ ਨਿਊਜ਼ੀਲੈਂਡ, ਇੰਗਲੈਂਡ, ਕੈਨੇਡਾ ਤੋਂ, ਤੇ ਹੁਣ ਤੁਸੀਂ 2 ਦਿਨ Qadian ਵਾਸਤੇ ਕੱਢਣੇ ਆ, ਜਿੱਥੇ ਨਵੇਂ ਨਵੇਂ ਸ਼ਿਮਰ ਦੇ ਬੇਸ, ਨਵੇਂ ਨਵੇਂ ਦੁਪੱਟੇ, ਨਵੀਆਂ ਨਵੀਆਂ ਆਈਟਮਾਂ ਹੁਣ ਤੁਹਾਡਾ ਇੰਤਜ਼ਾਰ ਕਰ ਰਹੀਆਂ। ਆਜੋ Qadian ਦੇ ਵਿੱਚ ਆਜੋ।
ਭਾਵੇਂ ਤੁਸੀਂ ਲੈਣਾ 100 ਰੁਪਏ ਦਾ ਸੂਟ, ਭਾਵੇਂ ਤੁਸੀਂ ਲੈਣਾ 20,000 ਰੁਪਏ ਦਾ ਸੂਟ, ਭਾਵੇਂ ਤੁਸੀਂ ਜੌਬ ਕਰਦੇ ਹੋ, ਭਾਵੇਂ ਤੁਸੀਂ ਮਿਡਲ ਕਲਾਸ ਹੋ, ਭਾਵੇਂ ਤੁਸੀਂ ਹੈਗੇ ਆ ਰਾਇਲ ਕਲਾਸ, ਹਰ ਇੱਕ ਦੇ ਲਈ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲਣੀ। ਤੁਹਾਨੂੰ 5 ਦਿਨ ਆ, 6 ਅਗਸਤ ਤੱਕ ਆ ਜਾਓ। 6 ਅਗਸਤ ਮਤਲਬ ਮੰਗਲਵਾਰ ਤੱਕ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਜਿੱਥੇ ਤੁਹਾਡੇ ਫਾਇਦੇ ਕਰ ਦੇਣੇ ਆ। ਕੁੜੀਆਂ ਚਿੜੀਆਂ ਵਾਲੇ ਸੂਟ ਵੀ ਤੁਹਾਨੂੰ ਡਿਜ਼ਾਈਨਰ ਡਿਜ਼ਾਈਨਰ ਦੇ ਦੇਣੇ ਆ, ਮਿਡਲ ਏਜ ਵਾਲੇ ਵੀ ਤੁਹਾਨੂੰ ਸੋਹਣੇ ਸੋਹਣੇ ਸੂਟ ਦੇ ਦੇਣੇ ਆ, ਦਾਦੀਆਂ ਨਾਨੀਆਂ ਵਾਲੇ ਵੀ ਦੇ ਦੇਣੇ ਆ।
ਦੇਖੋ ਜੀ, ਸਾਨੂੰ ਮਾਤੂ ਸ਼੍ਰੀ ਨੂੰ ਬਾਜ਼ਾਰ ਨਾਲੋਂ ਅਲੱਗ ਕਿਉਂ ਮੰਨਿਆ ਜਾਂਦਾ? ਕਿਉਂਕਿ Matu Shree Dastar ਕੱਲਾ ਹੀ ਇੱਕ ਬ੍ਰਾਂਡ ਹੈ ਜਿਹਦੇ ਤੇ ਰੇਟ ਉੱਤੇ ਲਿਖ ਕੇ ਲੱਗਿਆ ਹੁੰਦਾ, ਚਾਹੇ ਕੋਈ ਬੱਚਾ ਆ ਜੇ, ਚਾਹੇ ਕੋਈ ਸਿਆਣਾ ਆ ਜੇ ਤੇ ਚਾਹੇ ਆ ਜੇ ਕੋਈ ਬਜ਼ੁਰਗ, ਸਾਰਿਆਂ ਵਾਸਤੇ ਇੱਕ ਜਿਹਾ ਰੇਟ ਹੈ ਇੱਥੇ।
ਦੇਖੋ ਜੀ, ਹਰ ਇੱਕ ਤਰ੍ਹਾਂ ਦੇ ਫੰਕਸ਼ਨ ਦੇ ਸੂਟ ਪਾਉਣ ਵਾਲੇ, ਚਾਹੇ ਤੁਸੀਂ ਮਹਿੰਦੀ ਲਈ ਪਾਉਣੇ ਆ, ਚਾਹੇ ਤੁਸੀਂ ਨਾਈਟ ਪਾਰਟੀ ਲਈ ਪਾਉਣੇ ਆ, ਤੁਸੀਂ ਵੈਡਿੰਗ ਸੂਟ ਲੈਣੇ ਆ, ਤੁਸੀਂ ਨਾਈਟ ਪਾਰਟੀ ਦੇ ਲਈ ਲੈਣੀਆਂ ਹੈਗੀਆਂ ਇਦਾਂ ਦੀਆਂ ਲਗਜ਼ਰੀ ਲਗਜ਼ਰੀ ਡਰੈਸਸ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸ ਮਿੱਟੀ ਦੇ ਭਾਅ 6 ਅਗਸਤ ਤੱਕ ਦੇਣੇ ਆ। ਰੈੱਡ ਸੂਟ, ਮੈਂ ਕਿਹਾ ਬਹਿ ਜਾ ਬਹਿ ਜਾ, ਰੈੱਡ ਸੂਟ ਤਾਂ ਅਸੀਂ ਕਰ ਦਿਆਂਗੇ ਕਮਾਲ।
ਦੇਖੋ ਜੀ, ਰੈੱਡ ਸੂਟ ਨਵੇਂ ਡਿਜ਼ਾਈਨਰ ਪੀਸ ਹੈਂਡ ਵਰਕ ਦੇ ਨਾਲ ਚਿਣੇ ਹੋਏ, ਪਿਓਰ ਕਰੇਵ ਸ਼ਿਮਰ ਚਨੌਣ ਦੇ ਨਵੇਂ ਬੇਸ ਤੇ ਨਵੇਂ ਦੁਪੱਟੇ, ਬਾਜ਼ਾਰਾਂ ਚੋਂ ਹਟ ਕੇ ਡਿਜ਼ਾਈਨਿੰਗ। ਦੇਖੋ, ਤੁਸੀਂ ਆਪਦੇ ਲਈ ਸੂਟ ਖਰੀਦਣਾ, ਤੁਸੀਂ ਘਰਦਿਆਂ ਵਾਸਤੇ, ਬਜ਼ੁਰਗ ਵਾਸਤੇ, ਮਾਂ ਵਾਸਤੇ, ਜਿੱਦਾਂ ਦੀ ਮਰਜ਼ੀ ਵੈਰਾਈਟੀ ਖਰੀਦਣੀ ਆ, ਹੁਣ 6 ਦਿਨਾਂ ਦੇ ਵਿੱਚ ਵੱਡੀਆਂ ਆਫਰਾਂ।
ਦੇਖੋ, ਰੰਗ ਤੁਹਾਨੂੰ ਅਸੀਂ ਇਦਾਂ ਦੇ ਲਾਈਟ ਵੀ ਦੇ ਦਿਆਂਗੇ, ਰੰਗ ਤੁਹਾਨੂੰ ਅਸੀਂ ਡਾਰਕ ਵੀ ਦੇ ਦਿਆਂਗੇ, ਸੂਟ ਤੁਹਾਨੂੰ ਅਸੀਂ ਥੋੜੇ ਵਰਕ ਵਾਲੇ ਵੀ ਦੇ ਦਿਆਂਗੇ, ਸੂਟ ਤੁਹਾਨੂੰ ਅਸੀਂ ਹੈਵੀ ਵਰਕ ਵਾਲੇ ਵੀ ਦੇ ਦਿਆਂਗੇ। ਗਲੇ ਤੇ ਵੀ ਕੰਮ ਹੋਊਗਾ, ਫਰੰਟ ਵੀ ਸੋਹਣਾ ਹੋਊਗਾ, ਘੇਰੇ ਤੇ ਵੀ ਡਿਜ਼ਾਈਨਿੰਗ ਹੋਊਗੀ, ਬਾਹਾਂ ਤੇ ਵੀ ਕੰਮ ਹੋਊਗਾ, ਬਾ ਕਮਾਲ ਕੰਮ ਦੁਪੱਟੇ ਤੇ ਵੀ ਹੋਊਗਾ। ਦਿਲ ਤੁਹਾਡਾ ਕਰ ਦਿਆਂਗੇ ਬਾਗੋ ਬਾਗ। ਆਜੋ ਜਲਦੀ ਜਲਦੀ Matu Shree Dastar.
ਦੇਖੋ ਜੀ, ਨਾਰਾਜ਼ ਕਿਸੇ ਨੂੰ ਨਹੀਂ ਹੋਣ ਦੇਣਾ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਨੂੰ ਸਾਰਿਆਂ ਨੂੰ ਖੁਸ਼ ਕਰ ਦੇਣਾ। ਹੁਣ ਤੁਹਾਡੇ ਵਿਆਹ ਸ਼ਾਦੀ ਦਾ ਚਾਹੇ ਆ ਗਿਆ ਫੰਕਸ਼ਨ, ਚਾਹੇ ਆ ਗਈ ਜਾਗੋ, ਹੁਣ ਇੱਕੋ ਹੀ ਪੱਲੇ ਲੜ ਬੰਨ ਲਓ, Matu Shree Dastar Qadian ਨਾ, ਜਿੱਥੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਤਾਂ ਲੈਣੇ ਹੀ ਆ, ਇੱਥੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਪੈਂਟਾਂ, ਸ਼ਰਟਾਂ ਵੀ ਇੱਥੋਂ ਹੀ ਮਿਲ ਜਾਣੀਆਂ।
ਦੇਖੋ ਜੀ, ਭਾਵੇਂ ਤੁਸੀਂ ਕਾਟਨ ਦੇ ਸੂਟ ਲੈਣੇ ਆ, ਤੁਸੀਂ ਕਰੇਪ ਦੇ ਲੈਣੇ ਆ, ਤੁਸੀਂ ਜਾਮ ਲੈਣੀ ਆ, ਸਿਲਕ ਲੈਣੀ ਆ, ਭਾਵੇਂ ਲੈਣੀ ਆ ਔਰਗੈਂਜ਼ਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਮਿਲ ਜਾਣੀ ਆ। ਸਾਡੇ ਸੂਟ ਵਾਹ ਜੀ ਵਾਹ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਛੇਤੀ ਛੇਤੀ ਆ ਜਾਓ, ਹੋਰ ਪਾਸੇ ਜਾਇਓ ਨਾ, ਲੁੱਟ ਆਪਣੀ ਕਰਾਇਓ ਨਾ, ਥੋੜੇ ਪੈਸਿਆਂ 'ਚ ਝੋਲਾ ਭਰ ਕੇ ਲੈ ਜਾਓ। Matu Shree Dastar Qadian 6 ਅਗਸਤ ਤੱਕ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬਹੁਤ ਵੱਡੇ ਫਾਇਦੇ 5 ਦਿਨ ਤੁਹਾਡੇ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.